ਸਟਾਰਟ ਹੋ ਗਿਆ, ਦੱਸ ਦਿਓ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਅਸੀਂ ਜਿਹੜਾ ਅੱਗੇ ਕਾਂਵਾਂਵਾਲੀ ਪੱਤਣ ਕੋਈ ਸਮਾਨ ਦੇਣ ਗਏ ਸੀ ਤੇ ਵਾਪਸੀ ਜਿਹੜਾ ਚਾਂਦਵਾਲੀ ਪਿੰਡ ਤੋਂ ਇੱਕ ਘਰ ਸੀਗਾ, ਜਿਨ੍ਹਾਂ ਇਹ ਮਾਤਾ ਜੀ ਹੈਗੇ ਆ ਸਾਡੇ ਨਾਲ, ਇਹਨਾਂ ਦੇ ਬੱਚੇ ਜਮਾਂਦਰੂ ਹੀ ਜਿਹੜਾ ਹੈਗਾ ਬਿਮਾਰ ਸੀਗੇ, ਜਿਨ੍ਹਾਂ ਚੋਂ ਦੋ ਬੱਚੇ ਇਹਨਾਂ ਦੇ ਡੈਥ ਹੋ ਚੁੱਕੀ ਹੈ। ਉਸ ਦਿਨ ਅਸੀਂ ਆਏ ਸੀ ਕੁਝ ਰਾਸ਼ਨ ਲੈ ਕੇ ਤੇ ਇਹ ਵੀਰ ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ ਚੱਲ ਫਿਰ ਨਹੀਂ ਸਕਦਾ ਤੇ ਮਾਤਾ ਨੇ ਇੱਕ ਬੇਨਤੀ ਕੀਤੀ ਸੀ ਵੀ ਕੋਈ ਵੀਲਚੇਅਰ ਮਿਲ ਜੇ, ਇਹਨਾਂ ਨੂੰ ਵੀਲਚੇਅਰ ਤੇ ਬਿਠਾ ਕੇ ਕਿਤੇ ਵੀ ਜਿਹੜਾ ਬਾਹਰ ਵਾਸ਼ਰੂਮ ਵਗੈਰਾ ਕਰਾਉਣਾ ਜਾਂ ਕਿਤੇ ਬਾਹਰ ਅੰਦਰ ਕਰਵਾ ਸਕਦੇ ਨੇ, ਕਿਉਂਕਿ ਸਰੀਰ ਭਾਰਾ ਹੋਣ ਕਰਕੇ ਮਾਤਾ ਕੋਲੋਂ ਜਿਹੜਾ ਨਹੀਂ ਚੱਕਿਆ ਜਾਂਦਾ। ਤੇ ਅਸੀਂ ਕੁਝ ਦਿਨ ਪਹਿਲਾਂ ਜਿਹੜੀ ਇੱਕ ਵੀਡੀਓ ਫੋਟੋ ਪਾਇਆ ਸੀਗਾ ਫੇਸਬੁੱਕ ਤੇ, ਤੇ ਵੀਲਚੇਅਰ ਦੀ ਮਦਦ ਮੰਗੀ ਸੀਗੀ ਤੇ ਬੜੀ ਖੁਸ਼ੀ ਹੋਈ ਸਾਨੂੰ। ਤਿੰਨ ਚਾਰ ਜਿਹੜੇ ਦਾਨੀ ਸੱਜਣਾਂ ਨੇ ਕੰਟੈਕਟ ਕਰਿਆ, ਉਹ ਕਹਿੰਦੇ ਸੀਗੇ ਵੀ ਮੈਂ ਪੈਸੇ ਭੇਜ ਦੇਣਾ, ਕੋਈ ਕਹਿੰਦਾ ਮੈਂ ਵੀਲਚੇਅਰ ਦੇ ਦੇਣਾ। ਤੇ ਅਸੀਂ ਇਹੀ ਬੇਨਤੀ ਕੀਤੀ ਵੀ ਚਲੋ ਇੱਕ ਦਾ ਜਿਹੜਾ ਹੈਗਾ ਵੀ ਆਪਾਂ ਇੱਕ ਦੀ ਜ਼ਿੰਮੇਵਾਰੀ ਲਾ ਦਿੱਤੀ ਸੀ ਤੇ ਬਾਕੀ ਜਿਹੜੇ ਸੱਜਣ ਹੈਗੇ ਉਹਨਾਂ ਨੂੰ ਇਹੀ ਕਿਹਾ ਵੀ ਤੁਹਾਡਾ ਫਿਰ ਕਿਤੇ ਹੋਰ ਸੇਵਾ ਲਗਾ ਦਿਆਂਗੇ। ਇਹ ਜਿਹੜੀ ਵੀਲਚੇਅਰ ਤੁਸੀਂ ਵੇਖ ਰਹੇ ਹੋ, ਇਹ ਅੱਜ ਅਸੀਂ ਇਸ ਮਾਤਾ ਜੀ ਨੂੰ, ਇਸ ਵੀਰ ਨੂੰ ਜਿਹੜੀ ਦੇ ਰਹੇ ਹਾਂ। ਇਹ ਵੀਲਚੇਅਰ ਦੀ ਸੇਵਾ ਬਲਰਾਜ ਸਿੰਘ dansinghwala ਜਿਹੜਾ ਪਿੰਡ ਤੋਂ ਹੈਗੇ ਨੇ, ਬਠਿੰਡਾ ਏਰੀਆ ਤੋਂ, ਉਹਨਾਂ ਨੇ ਇਹ ਵੀਲਚੇਅਰ ਦਿੱਤੀ ਹੈ। ਉਹਨਾਂ ਨੇ ਇੱਥੇ ਸਾਡੇ ਤੱਕ ਪਹੁੰਚਾਈ ਤੇ ਅਸੀਂ ਜਿਹੜਾ ਇਹਨਾਂ ਨੂੰ ਹੁਣ ਸਪੁਰਦ ਕਰ ਰਹੇ ਹਾਂ। ਤੇ ਬਹੁਤ ਬਹੁਤ ਧੰਨਵਾਦ ਵੀਰ ਦਾ। ਹੈ ਕੁਝ ਨਹੀਂ, ਜੇਕਰ ਆਪਾਂ ਥੋੜ੍ਹਾ ਜਿਹਾ ਉਸਰ ਕਰੀਏ, ਜੇ ਆਪਾਂ ਇਹਨਾਂ ਤੱਕ ਪਹੁੰਚ ਕੀਤੀ ਹੈ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਿਹੜਾ ਜ਼ਮਾਨਾ ਹੈ ਤੇ ਜਿਹੜਾ ਪਹੁੰਚ ਕੀਤੀ ਤੇ ਅਸੀਂ ਇੱਕ ਵੀਲਚੇਅਰ ਮੰਗੀ, ਸਾਡੇ ਕੋਲ ਚਾਰ ਵੀਲਚੇਅਰ ਦੇ ਜਿਹੜਾ ਹੈਗਾ ਪ੍ਰਬੰਧ ਹੋ ਗਿਆ। ਪਰ ਆਪਾਂ ਨੂੰ ਅੱਜ ਲੋੜ ਇੱਕ ਦੀ ਸੀਗੀ ਤੇ ਆਪਾਂ ਇੱਕ ਪਹੁੰਚਾ ਚੱਲੇ ਹਾਂ। ਤੇ ਉਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਜਿਹੜਾ ਆ ਕੇ ਇਹ ਕਿਹਾ ਸੀਗਾ ਵੀ ਅਸੀਂ ਵੀ ਸੇਵਾ ਨਿਭਾਉਣੀ ਹੈ। ਤੇ ਕੋਈ ਨਹੀਂ, ਜੇ ਲੋੜ ਪਈ ਕਿਤੇ ਤਾਂ ਤੁਹਾਨੂੰ ਜਿਹੜਾ ਹੈਗਾ ਵੀ ਅਸੀਂ ਫਿਰ ਦੁਬਾਰਾ ਇਹ ਦੱਸਾਂਗੇ। ਤੇ ਬਹੁਤ ਬਹੁਤ ਧੰਨਵਾਦ ਜਿਹੜਾ ਉਹਨਾਂ ਦਾ ਸੇਵਾ ਜਿਹੜੀ ਉਹਨਾਂ ਭੇਂਟ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਉੱਥੇ ਯਮੁਨਾ ਨਗਰ ਕਰ ਦਿੰਦੇ ਹਾਂ। ਉਹ।